ਠੀਕ ਹੈ ਜੀ। ਬਾਈ, ਵਧੀਆ ਭਾਈ, ਵਧੀਆ। ਇਹ ਬੇਟੀ ਹੈ ਜੀ। ਅੱਛਾ, ਅੱਛਾ। ਉਸ ਭਜਨ ਗਿਆ ਜਿਨ੍ਹਾਂ ਨੇ ਭਜਨ ਭਜਨ ਗਿਆ।
ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਪਹਿਲਾਂ ਆਪਾਂ 10 ਸਾਲ ਖਰਾਬ ਕਰ ਚੁੱਕੇ ਹਾਂ। 5 ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਨੇ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਕੇ ਤੇ ਪੰਜਾਬ ਸਾਡੇ 'ਚ ਮੌਜੂਦ
ਪਤਾ ਨਹੀਂ ਕਿੱਥੇ ਜਾ ਰਹੀ ਹੈ ਕਾਨੂੰਨ ਵਿਵਸਥਾ। ਕੋਈ ਵੀ ਇੱਥੇ ਸੁਰੱਖਿਅਤ ਨਹੀਂ ਹੈਗਾ, ਨਾ ਸੂਬੇ ਦੀ ਸਰਕਾਰ ਦੇ ਐਮਐਲਏ, ਐਮਪੀ, ਐਮਐਲਏ, ਸਰਪੰਚ ਸੁਰੱਖਿਅਤ ਨੇ। ਤੇ ਹੁਣ ਤਾਂ ਲੋਕਾਂ ਨੇ ਆਪਣੇ ਹੱਥ 'ਚ ਹੀ ਕਾਨੂੰਨ, ਪਹਿਲੇ ਗੈਂਗਸਟਰਾਂ ਨੇ ਆਪਣੇ ਹੱਥ 'ਚ ਹੀ ਕਾਨੂੰਨ ਲੈ ਲਿਆ, ਹੁਣ ਇਹਨਾਂ ਦੇ ਚੁਣੇ ਹੋਏ ਜਿਹੜੇ ਬੰਦੇ ਨੇ, ਉਹਨਾਂ ਦੇ ਪਰਿਵਾਰਾਂ ਨੇ ਜਾ ਕੇ ਲੋਕਾਂ ਦੇ ਘਰਾਂ 'ਚ ਜੇ ਫਾਇਰਿੰਗ ਸ਼ੁਰੂ ਕਰਤੀ ਤੇ ਫਿਰ ਰੱਬ ਹੀ ਰਾਖਾ ਹੈ ਪੰਜਾਬ ਦਾ। ਲੋਕਾਂ ਨੂੰ ਬੇਨਤੀ ਹੈ, ਜਿੰਨੀ ਛੇਤੀ ਖਹਿੜਾ ਛੁਡਾ ਲਓ, ਨਹੀਂ ਤਾਂ ਤੁਹਾਡੇ ਘਰ 'ਚ ਤੁਹਾਡਾ ਕਿਹੜਾ ਦੁਸ਼ਮਣ ਵੜ ਕੇ ਆ ਕੇ ਤੁਹਾਡਾ ਕੀ ਕਰ ਦੂਗਾ। ਨੁਕਸਾਨ ਤਾਂ ਹੋ ਜਾਊਗਾ, ਨਾ ਇਨਸਾਫ ਮਿਲਣਾ ਹੈ ਤੇ ਨਾ ਜੀ ਨੇ ਕਦੇ ਵਾਪਸ ਆਣਾ ਹੈ। ਇਹ ਹਾਲਾਤ ਇਹ ਭਗਵੰਤ ਮਾਨ, ਕੇਜਰੀਵਾਲ ਦੀ ਆਮ ਆਦਮੀ ਨੇ ਪੈਦਾ ਕਰਤੇ ਨੇ ਤੇ ਪੰਜਾਬ ਨੂੰ ਲੋਕੀ ਬਚਾ ਲੈਣ, ਰੱਬ ਬਚਾ ਲੈ ਤਾਂ ਬਚ ਜਾਣਗੇ।